ਬਾਈ ਦੀਪ ਨੇ ਜਿਹੜੀ ਇੱਕ ਹੱਥ ਦੇ ਵਿੱਚ ਕਿਰਪਾਨ ਫੜ ਕੇ ਤੇ ਇੱਕ ਹੱਥ ਦੇ ਵਿੱਚ ਝਾੜੂ ਫੜ ਕੇ ਨੌਜਵਾਨੀ ਨੂੰ ਜਗਾਇਆ ਸੀ, ਉਸ ਨੌਜਵਾਨੀ ਨੇ ਜਿਹੜਾ ਸਰਦਾਰ simranjeet singh maan ਜੀ ਨੂੰ ਜਿਹੜਾ ਹੁੰਗਾਰਾ ਦਿੱਤਾ ਏ ਪਿਛਲੀ ਇਲੈਕਸ਼ਨਾਂ ਦੇ ਵਿੱਚ, ਐਮ ਪੀ ਦੀ ਇਲੈਕਸ਼ਨਾਂ ਦੇ ਵਿੱਚ, ਉਹ ਇੱਕ ਵੱਡਾ ਜਿਹੜਾ ਨੌਜਵਾਨੀ ਦੇ ਵਿੱਚ ਜਿਹੜਾ ਦਰਦ ਸੀ ਪੰਜਾਬ ਦੇ ਲਈ, ਉਹ ਉੱਭਰ ਕੇ ਆਇਆ।
ਹੂੰ ਤੁਹਾਨੂੰ ਲੱਗਦਾ ਦੋ ਹਜ਼ਾਰ ਬਾਈ ਦੀ ਜਿਹੜੀ ਬਾਈ ਇਲੈਕਸ਼ਨ ਸੀਗੀ ਸੰਗਰੂਰ ਦੀ, ਉਹਦੇ ਵਿੱਚ deep sidhu, sidhu moose wala, ਇਹ ਦੋ ਫੈਕਟਰ ਜਿਹੜੇ ਆ ਪੰਜਾਬ ਦੀ ਨੌਜਵਾਨੀ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਅਸਰ ਕਰਦੇ ਨੇ। ਨਤੀਜੇ ਵਜੋਂ simranjeet singh maan ਨੂੰ ਲੋਕ ਆਪਣੇ ਭਰੋਸੇ ਵਜੋਂ, ਇੱਕ ਲੀਡਰ ਵਜੋਂ ਦੇਖਦੇ ਨੇ। ਇਹ ਫੈਕਟਰ ਜਿਹੜੇ ਨੇ, ਇਹ ਇਸ ਇਲੈਕਸ਼ਨ ਦੇ ਵਿੱਚ ਵੀ ਤੁਹਾਨੂੰ ਕੰਮ ਕਰਦੇ ਨਜ਼ਰ ਆ ਰਹੇ ਨੇ। ਤੁਹਾਡੀ ਪਾਰਟੀ ਨੂੰ ਪਿਛਲੇ ਇਲੈਕਸ਼ਨ ਨਾਲੋਂ ਇਸ ਇਲੈਕਸ਼ਨ ਦੇ ਵਿੱਚ ਯੂਥ ਦਾ ਕਿੰਨਾ ਕੁ ਹੁੰਗਾਰਾ ਵਧਿਆ?
ਜਦੋਂ ਖਾਲਸਾ ਰਾਜ ਦੀ ਗੱਲ ਕਰਨ ਦੇ ਵਿੱਚ ਸਟੇਟ ਨੇ ਪੂਰਾ ਆਪਦਾ ਤਾਮਝਾਮ ਝੋਕਤਾ ਸੀ, ਜਵਾਨਾਂ ਨੂੰ ਚੱਕ ਚੱਕ ਕੇ ਕੋਹ ਕੋਹ ਕੇ ਮਾਰਨੇ ਸ਼ੁਰੂ ਕਰਤੇ ਸੀ, ਉਦੋਂ ਸਰਦਾਰ simranjeet singh maan ਨੇ ਉਸ ਜਵਾਨੀ ਨੂੰ ਆਪ ਦਾ ਸਾਥ ਦਿੱਤਾ ਸੀ ਤੇ ਆਪਦੀ ਜਵਾਨੀ ਲੇਖੇ ਲਾਈ ਸੀ। ਜਿਵੇਂ ਭਾਈ amritpal singh ਦ ਦੁਬਈ ਤੋਂ ਆਏ, ਦੁਬਈ ਤੋਂ ਆ ਕੇ ਇੱਥੇ ਉਹਨਾਂ ਨੇ ਖਾਲਸਾ ਵਹੀਰ ਚਲਾਈ, ਸਰਦਾਰ simranjeet singh maan ਨੇ ਉਹਨਾਂ ਦਾ ਡਟ ਕਾ ਡਟ ਕੇ ਸਾਥ ਦਿੱਤਾ। ਉਹ ਕਿਉਂ ਆਏ? ਕਿ ਆਪਣੇ ਉੱਤੇ ਜਿਹੜਾ ਜ਼ਬਰ ਹੈ, ਇੱਕ ਅਕਾਲੀ ਦਲ ਤਾਂ ਆਪਦੇ ਜਿਹੜੀ ਜਵਾਨੀ ਨੂੰ ਡਿਬਰੂਗੜ੍ਹ ਦੇ ਵਿੱਚ ਧੱਕਣਾ ਚਾਹੁੰਦੀ ਆ, ਇੱਕ ਅਕਾਲੀ ਦਲ ਜਿਹੜੇ ਆਪਣੇ ਡਿਬਰੂਗੜ੍ਹ ਦੇ ਅੰਦਰ ਜਿਹੜੇ ਬੈਠੇ ਸਿੰਘ ਨੇ ਉਹਨਾਂ ਨੂੰ ਬਾਹਰ ਕੱਢਣਾ ਚਾਹੁੰਦੀ ਆ।
virsa singh valtoha ਤਾਂ ਕਹਿੰਦੇ ਕਹਿੰਦੇ ਮੈਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਹੀ ਲੜਾਈ ਲੜਨੀ ਹੈ, ਕਹਿੰਦੇ ਐਮਪੀ ਬਣ ਕੇ।
ਇਹਨਾਂ ਨੇ ਆਪਦੇ ਘਰ-ਬਾਰ ਇਕੱਠੇ ਕੀਤੇ ਆ, ਆਪਦੀ ਜਿਹੜੀ ਐਸ਼ੋ ਪ੍ਰਸਤੀ ਆ ਉਹਨਾਂ ਨੂੰ ਮਾਣਿਆ ਏ, ਨਾ ਕਿ ਬੰਦੀ ਸਿੰਘਾਂ ਦੀ ਗੱਲ ਕੀਤੀ ਆ।
ਹੂੰ
ਇਹਨਾਂ ਦੇ ਵੱਡੇ ਵੱਡੇ ਲੀਡਰ ਜਦੋਂ ਬੰਦੀ ਸਿੰਘਾਂ ਦੀ ਗੱਲ ਹੁੰਦੀ ਸੀ ਉਦੋਂ ਕੀ ਕਹਿੰਦੇ ਸੀ? ਵੀ ਇਹਨਾਂ ਨੂੰ ਬੰਦੀ ਹੀ ਬਣੇ ਰਹਿਣ ਦਿਓ, ਇਹ ਬਾਹਰ ਆ ਗਏ ਤਾਂ ਸਾਡੇ ਲਈ ਤੰਗ ਪਰੇਸ਼ਾਨ ਕਰਨਗੇ ਸਾਨੂੰ। virsa singh valtoha ਜੀ, ਤੁਹਾਨੂੰ ਉਦੋਂ ਯਾਦ ਆਉਣਾ ਚਾਹੀਦਾ ਸੀ ਜਦੋਂ ਤੁਹਾਡੀ ਅਕਾਲੀ ਦਲ ਸੱਤਾ ਦੇ ਵਿੱਚ ਸੀ, ਉਦੋਂ ਤੁਹਾਨੂੰ ਯਾਦ ਹੋਣਾ ਚਾਹੀਦਾ ਸੀ ਜਦੋਂ ਤੁਸੀਂ ਕੈਬਨਿਟ ਦੇ ਵਿੱਚ ਸੀ ਜਾਂ ਜਦੋਂ ਐਮ ਐਲ ਏ ਐਮ ਪੀਆਂ ਦੇ ਵੱਡੇ ਵੱਡੇ ਦਾਅਵੇ ਠੋਕਦੇ ਸੀ ਵੀ ਅਸੀਂ ਪੱਚੀ ਸਾਲ ਰਾਜ ਕਰਾਂਗੇ। ਉਹ ਰਾਜ ਕਿਹੋ ਜਿਹਾ ਸੀ? ਆਹ ਚਿੱਟੇ ਦਾ ਰਾਜ ਲੈ ਕੇ ਆਏ ਤੁਸੀਂ। ਜਿਹੜੀ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਆ ਉਹ ਤੁਸੀਂ ਕੀਤੀ ਆ। ਅੱਜ ਤੁਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹੋ, ਤੁਸੀਂ ਤਾਂ ਉਹ ਚਿੱਚੜ ਹੋ ਪੰਜਾਬ ਨੂੰ ਜਿਹੜਾ ਲੱਗਿਆ ਹੋਇਆ ਹੈ, ਜਿਹੜਾ ਸਿੱਧੇ ਰੂਪ ਦੇ ਵਿੱਚ ਅਸਿੱਧੇ ਰੂਪ ਦੇ ਵਿੱਚ ਪੰਜਾਬ ਦੀ ਜਿਹੜੀ ਖੂਨ ਆ ਉਹਨੂੰ ਚੂਸ ਰਿਹਾ ਹੈ। ਉਸ ਦੇ ਵਿੱਚ ਮੈਂ ਜਿਹੜਾ ਕਿਰਦਾਰ ਆ ਸਰਦਾਰ simranjeet singh maan ਦਾ, ਉਹ ਮੈਂ ਬਾਕੀ ਦੇ ਜਿੰਨੇ ਕੈਂਡੀਡੇਟ ਨੇ ਉਹਨਾਂ ਤੋਂ ਬਹੁਤ ਉੱਚਾ ਮੰਨਦਾ, ਕਿਉਂਕਿ ਉਸ ਯੋਧੇ ਨੇ ਆਪਣੇ ਉੱਤੇ ਬਹੱਤਰ ਤੋਂ ਵੀ ਵੱਧ ਐਨ ਐਸ ਏ ਦੇਸ਼ ਧਰੋਹ ਦੇ ਪਰਚੇ ਪਵਾਏ ਨੇ। ਪਰਚੇ ਪਾਉਣ ਤੋਂ ਬਾਅਦ ਵੀ ਉਹ ਯੋਧਾ ਖਾਲਸੇ ਰਾਜ ਦੀ ਗੱਲ ਕਰਨ ਤੋਂ ਪਿੱਛੇ ਨਹੀਂ ਮੁਨਕਰ ਹੋਇਆ। ਇੱਕ ਪਾਸੇ ਸੁਖਪਾਲ ਖਹਿਰਾ, ਜਿਨ੍ਹਾਂ ਨੇ ਦੋ ਸਾਲ ਦੇ ਵਿੱਚ ਗੋਡਣੇ ਟੇਕ ਕੇ ਕਾਂਗਰਸ ਦੇ ਵਿੱਚ ਭਰਤੀ ਹੋ ਗਏ, ਪੰਜਾਬ ਦੀ ਬਾਕੀ ਪਾਰਟੀਆਂ 'ਚ ਵੀ ਰਹਿ ਗਏ। ਉਹ ਭਾਈ amritpal singh ਦੇ ਹੱਕ ਦੇ ਵਿੱਚ ਜਦੋਂ ਉੱਥੇ ਗਏ, ਉਹ ਇੱਕ ਉਹਨਾਂ ਦਾ ਸਟੰਟ ਆ ਪੰਥਕ ਚਿਹਰਾ ਹੋਣ ਦਾ, ਵੀ ਅਸੀਂ ਪੰਥਕ ਜਿਹੜੇ ਬੁਲਾਰੇ ਆ, ਉਹਨਾਂ ਦੇ ਬਾਪੂ ਜੀ ਦੀ ਕੁਰਬਾਨੀ ਬਹੁਤ ਵੱਡੀ ਆ, ਪਰ ਉਸ ਦੀ ਕੁਰਬਾਨੀ ਨੂੰ ਸੁਖਪਾਲ ਸਿੰਘ ਖਹਿਰਾ ਨੇ ਪੈਰਾਂ 'ਚ ਰੋਲਤਾ।
ਹੂੰ
ਇੱਕ ਪਾਸੇ ਤਾਂ ਸੰਤ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਸੀ, ਉਹਨਾਂ ਦੇ ਬਾਪੂ ਡਟ ਕੇ ਮੂਹਰੇ ਤੁਰਦੇ ਸੀ, ਇੱਕ ਪਾਸੇ ਉਹੀ ਕਾਂਗਰਸ ਨਾਲ ਅੱਜ ਉਹ ਤੁਰਦੇ ਆ। ਕਿੱਥੇ ਖੜਨਗੇ ਉਹ? ਦਲ ਬਦਲੂ ਬਣ ਗਏ ਆਪਾਂ। ਉਹਨਾਂ ਦਾ ਇੱਕ ਇੰਟਰਵਿਊ ਤੁਸੀਂ ਦੇਖਿਆ ਹੋਊਗਾ, ਉਹ ਕਹਿੰਦੇ ਸੀ ਵੀ ਮੈਂ ਨਹੀਂ ਲੜਨਾ ਚਾਹੁੰਦਾ ਸੀ ਸੰਗਰੂਰ ਦੀ ਜਿਹੜੀ ਮਤਲਬ ਸੀਟ ਹੈ।
ਹਾਂ
ਜੇ ਤੁਸੀਂ ਨਹੀਂ ਲੜਨਾ ਚਾਹੁੰਦੇ ਸੀ, ਤੁਹਾਡੇ ਮਨ ਦੇ ਵਿੱਚ ਦਰਦ ਸੀ, ਸਰਦਾਰ ਮਾਨ ਸਾਹਿਬ ਦੀ ਜਿਹੜੀ ਕੁਰਬਾਨੀ ਹੈ ਉਹਨਾਂ ਦੇ ਮੂਹਰੇ ਨਹੀਂ ਤੁਸੀਂ ਡਟ ਸਕਦੇ ਸੀ, ਜਿਨ੍ਹਾਂ ਦੀ ਉਹਨਾਂ ਜਿੰਨੀ ਵੱਡੀ ਉਹਨਾਂ ਦੀ ਕੁਰਬਾਨੀ ਆ, ਤਾਂ ਫਿਰ ਲੜੇ ਕਿਉਂ?
ਹੂੰ
ਰਹਿਣ ਦਿੰਦੇ, ਛੱਡ ਦਿੰਦੇ ਵਜ਼ੀਰੀਆਂ, ਛੱਡ ਦਿੰਦੇ ਅਹੁਦੇਦਾਰੀਆਂ। ਵਜ਼ੀਰੀਆਂ ਮਾਣਦੇ ਮਾਣਦੇ ਇਹੋ ਜਿਹਾ ਸਮਾਂ ਆ ਗਿਆ ਅੱਜ ਪੰਥਕ ਜਿਹੜੇ ਚਿਹਰੇ ਨੇ, ਪੰਥਕ ਜਿਹੜੀ ਸੋਚ ਦੇ ਨੌਜਵਾਨ ਨੇ, ਪੰਥਕ ਸੋਚ ਦੇ ਜਿਹੜੇ ਬਜ਼ੁਰਗ ਬੀਬੀਆਂ ਨੇ, ਉਹ ਤੁਹਾਨੂੰ ਮੰਦੀ ਭਾਸ਼ਾ ਨਾਲ ਬੋਲਦੇ ਨੇ। ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਅਸੀਂ ਅੱਜ ਵੀ ਤੁਹਾਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਜਿਹੜੀ ਇਹ ਰਾਜਨੀਤਿਕ ਲੜਾਈ ਦੇ ਵਿੱਚ ਆਏ ਹੋ, ਇਸ ਨੂੰ ਬੰਦ ਕਰੋ। ਤਾਂ ਆਪਣੇ ਜਿਹੜੇ ਕਾਗਜ਼ ਦਾਖਲ ਕਰਨ ਤੋਂ ਪਹਿਲਾਂ ਤੁਸੀਂ ਸੋਚੋ, ਵਿਚਾਰ ਕਰੋ ਕਿ ਆਪਾਂ ਪੰਜਾਬ ਲਈ ਤੁਰੇ ਹਾਂ ਕਿ ਆਪਣੀਆਂ ਕੁਰਸੀਆਂ ਲਈ। shiromani akali dal amritsar ਵੱਲੋਂ ਅਸੀਂ ਤੁਹਾਨੂੰ ਇੱਕ ਚੇਤਾਵਨੀ ਉਹ ਦਿੰਦੇ ਹਾਂ ਵੀ ਤੁਹਾਡਾ ਜਿਹੜਾ ਕਰੀਅਰ ਆ ਉਹ ਪੰਥਕ ਸੋਚ ਵਾਲਾ ਖਤਮ ਹੈ ਅੱਜ ਤੋਂ ਬਾਅਦ।
ਤੁਸੀਂ ਪੰਥਕ ਹੋਣ ਦਾ ਦਾਅਵਾ ਅੱਜ ਤੋਂ ਬਾਅਦ ਕਰ ਹੀ ਨਹੀਂ ਸਕਦੇ ਜੇ ਤੁਸੀਂ ਸਰਦਾਰ simranjeet singh maan ਜੀ ਦੀ ਸੋਚ ਦੇ ਉਲਟ ਖੜੋਗੇ, ਸੰਤ ਭਿੰਡਰਾਂ ਵਾਲਿਆਂ ਦੀ ਸੋਚ ਦੇ ਉਲਟ ਖੜੋਗੇ।
ਅਕਸਰ ਤੁਸੀਂ ਪੰਥਕ ਮੁੱਦਿਆਂ ਨੂੰ ਲੈ ਕੇ ਸੰਗਤ 'ਚ ਜਾਂਦੇ ਹੋ ਜਾਂ ਲੋਕਾਂ 'ਚ ਜਾਂਦੇ ਹੋ, ਪਰ ਜਸਪਾਲ, ਇੱਕ ਪੰਜਾਬ ਦੇ ਵਿੱਚ ਇਕੱਲੀ ਸਿੱਖ ਵੋਟ ਤਾਂ ਹੈ ਨਹੀਂ, ਪੰਜਾਬ 'ਚ ਬਾਕੀ ਧਰਮਾਂ ਦੀ, ਬਾਕੀ ਜਿਹੜੀਆਂ ਜਮਾਤਾਂ ਦੇ ਲੋਕ ਵੀ ਵਸਦੇ ਨੇ। ਹਮੇਸ਼ਾ ਇਹੀ ਸਵਾਲ ਹੁੰਦਾ ਕਿ ਅਕਾਲੀ ਦਲ ਅੰਮ੍ਰਿਤਸਰ ਇਕੱਲੇ ਸਿੱਖਾਂ ਦੀ ਵੋਟ ਨਾਲ ਕੀ ਪੰਜਾਬ ਦੇ ਵਿੱਚ ਸਰਕਾਰ ਬਣਾ ਲੂ, ਕੀ ਸਾਰੀ ਜਗ੍ਹਾ ਐਮਪੀ ਜਿੱਤ ਜੂ? ਤੁਹਾਡੇ ਨਾਲ ਕੋਈ ਹੋਰ ਕੋਈ ਬੰਦਾ ਤੁਰਦਾ, ਤੁਹਾਨੂੰ ਲੱਗਦਾ ਕਿ ਵੱਡੇ ਪੱਧਰ ਤੇ ਤੁਹਾਨੂੰ ਹੋਰ ਕਿਸੇ ਧਰਮ ਦੀ ਵੋਟ ਵੀ ਪੋਲ ਹੋ ਸਕਦੀ ਹੈ?
ਅਸੀਂ ਕਦੇ ਵੋਟ ਪਿੱਛੇ ਕਦੇ ਆਪਣੇ ਸਿਧਾਂਤ ਨਹੀਂ ਵੇਚੇ। ਅਸੀਂ ਵੋਟ ਪਿੱਛੇ ਕਦੇ ਆਪਣੇ ਜਿਹੜੇ ਪੰਜਾਬ ਦੇ ਸਿੱਖਾਂ ਦੀ ਮੁੱਦੇ ਨੇ ਉਹਨਾਂ ਨੂੰ ਨਹੀਂ ਵੇਚਿਆ। ਅਸੀਂ ਵੋਟ ਪਿੱਛੇ ਕਦੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਨਹੀਂ ਜਾਰੀ ਕਰਾਏ ਵੀ ਸਾਨੂੰ ਸਰਸੇ ਵਾਲੇ ਦੀ ਵੋਟ ਪੈ ਜੇ। ਅਸੀਂ ਆਪਣੇ ਅਕੀਦੇ 'ਤੇ ਕਾਇਮ ਰਹੀਏ ਤਾਂ ਆਪਾਂ ਨੂੰ ਜਿਹੜੀ ਵੋਟ ਆ ਉਹ ਹਿੰਦੂ ਵੀ ਪਾਊਗਾ, ਮੁਸਲਮਾਨ ਵੀ ਪਾਊਗਾ ਅਤੇ ਕ੍ਰਿਸਚਨ ਵੀ ਪਾਊਗਾ ਅਤੇ ਸਿੱਖਾਂ ਨੇ ਤਾਂ ਆਪਣੀ ਪਾਉਣੀ ਓ ਪਾਉਣੀ ਆ।
ਪੰਜਾਬ ਦੇ ਵਿੱਚ ਸਿਆਸੀ ਮਾਹੌਲ ਇਸ ਵੇਲੇ ਪੂਰੀ ਜਿਹੜੀ ਪੀਕ ਦੇ ਉੱਤੇ ਆ, ਤੇ ਪੰਜਾਬ ਦੀ ਸਿਆਸਤ ਪਿਛਲੇ ਸਮੇਂ ਦੇ ਵਿੱਚ ਇਹ ਵੀ ਦਰਸਾਉਂਦੀ ਆ ਕਿ ਪੰਜਾਬ 'ਚ ਸੱਤਾ ਉਸੇ ਨੂੰ ਮਿਲਦੀ ਆ ਜਿਹਦੇ ਨਾਲ ਪੰਜਾਬ ਦਾ ਯੂਥ ਹੁੰਦਾ ਹੈ। ਯੂਥ ਦੀ ਭੂਮਿਕਾ ਹਰ ਇੱਕ ਇਲੈਕਸ਼ਨ ਦੇ ਵਿੱਚ ਬੇਹੱਦ ਅਹਿਮ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ shiromani akali dal ਦੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਯੂਥ ਪ੍ਰਧਾਨ ਸਰਦਾਰ ਜਸਪਾਲ ਸਿੰਘ ਨੇ। ਜਸਪਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਇਹ ਨਤੀਜਾ ਸਾਹਮਣੇ ਆਉਂਦਾ ਆ, ਸਰਵੇ ਵੀ ਇਹ ਦੱਸਦੇ ਸੀ ਕਿ ਪੰਜਾਬ ਦਾ ਯੂਥ ਪੂਰੀ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਨਾਲ ਆ, ਤੇ ਉਹ ਨਤੀਜੇ, ਉਹ ਰਿਜ਼ਲਟ ਵੀ ਜਿਹੜੇ ਆ ਸਾਹਮਣੇ ਆਏ ਨੇ। ਤੁਹਾਡੀ ਪਾਰਟੀ ਨੂੰ ਪਿਛਲੇ ਇਲੈਕਸ਼ਨ ਨਾਲੋਂ ਇਸ ਇਲੈਕਸ਼ਨ ਦੇ ਵਿੱਚ ਯੂਥ ਦਾ ਕਿੰਨਾ ਕੁ ਹੁੰਗਾਰਾ ਵਧਿਆ?
ਸਭ ਤੋਂ ਪਹਿਲਾਂ ਜਿਹੜਾ ਯੂਥ ਦੀ ਪਰਿਭਾਸ਼ਾ ਹੈ ਉਹ ਬਾਈ ਦੀਪ ਤੋਂ ਸ਼ੁਰੂ ਹੁੰਦੀ ਆ, sidhu moose wala ਤੋਂ ਸ਼ੁਰੂ ਹੁੰਦੀ ਆ। ਬਾਈ ਦੀਪ ਦੀ ਜਿਹੜੀ ਸੋਚ ਸੀ ਉਹ ਅਸਲ ਜਿਹੜੀ ਸੋਚ ਹੈ ਨੌਜਵਾਨਾਂ ਦੀ, ਉਹ ਅਸਲ ਸੋਚ ਸੀ। ਬਾਈ ਦੀਪ ਨੇ ਜਿਹੜੀ ਇੱਕ ਹੱਥ ਦੇ ਵਿੱਚ ਕਿਰਪਾਨ ਫੜ ਕੇ ਅਤੇ ਇੱਕ ਹੱਥ ਦੇ ਵਿੱਚ ਝਾੜੂ ਫੜ ਕੇ ਨੌਜਵਾਨੀ ਨੂੰ ਜਗਾਇਆ ਸੀ, ਉਸ ਨੌਜਵਾਨੀ ਨੇ ਜਿਹੜਾ ਸਰਦਾਰ simranjeet singh maan ਜੀ ਨੂੰ ਜਿਹੜਾ ਹੁੰਗਾਰਾ ਦਿੱਤਾ ਏ ਪਿਛਲੀ ਇਲੈਕਸ਼ਨਾਂ ਦੇ ਵਿੱਚ, ਐਮ ਪੀ ਦੀ ਇਲੈਕਸ਼ਨਾਂ ਦੇ ਵਿੱਚ, ਉਹ ਇੱਕ ਵੱਡਾ ਜਿਹੜਾ ਨੌਜਵਾਨੀ ਦੇ ਵਿੱਚ ਜਿਹੜਾ ਦਰਦ ਸੀ ਪੰਜਾਬ ਦੇ ਲਈ, ਉਹ ਉੱਭਰ ਕੇ ਆਇਆ।
ਹੂੰ
ਨੌਜਵਾਨ ਆਪ ਮੁਹਾਰੇ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਸਰਦਾਰ simranjeet singh maan ਜੀ ਦਾ ਕਿ ਉਹ ਸਾਡਾ ਸ਼ੇਰ ਚਾਲੀ ਸਾਲਾਂ ਤੋਂ ਸਾਡੀ ਜਵਾਨੀ ਲਈ ਲੜ ਰਿਹਾ ਏ।
ਹੂੰ
ਜਿਵੇਂ ਕਿ ਜਦੋਂ ਖਾਲਸਾ ਰਾਜ ਦੀ ਗੱਲ ਕਰਨ ਦੇ ਵਿੱਚ ਸਟੇਟ ਨੇ ਪੂਰਾ ਆਪਦਾ ਤਾਮਝਾਮ ਝੋਕਤਾ ਸੀ, ਜਵਾਨਾਂ ਨੂੰ ਚੱਕ ਚੱਕ ਕੇ ਕੋਹ ਕੋਹ ਕੇ ਮਾਰਨੇ ਸ਼ੁਰੂ ਕਰਤੇ ਸੀ, ਉਦੋਂ ਸਰਦਾਰ simranjeet singh maan ਨੇ ਉਸ ਜਵਾਨੀ ਨੂੰ ਆਪ ਦਾ ਸਾਥ ਦਿੱਤਾ ਸੀ ਅਤੇ ਆਪਦੀ ਜਵਾਨੀ ਲੇਖੇ ਲਾਈ ਸੀ।
ਹੂੰ
ਜਵਾਨ ਤਾਂ ਉਦੋਂ ਉਹ ਸੀ, ਨੌਜਵਾਨ ਉਦੋਂ ਸੀ ਉਹ ਜਿਹੜੇ ਪੰਜਾਬ ਦੇ ਅਸਲ ਨੌਜਵਾਨ ਸੀ ਸਰਦਾਰ simranjeet singh maan, ਜਿਨ੍ਹਾਂ ਨੇ ਅੱਜ ਚਾਲੀ ਸਾਲ ਹੋ ਗਏ ਆਪਦੀ ਜਵਾਨੀ ਪੰਜਾਬ ਦੇ ਲੇਖੇ ਲਾਈ।
ਤੁਹਾਨੂੰ ਲੱਗਦਾ ਦੋ ਹਜ਼ਾਰ ਬਾਈ ਦੀ ਜਿਹੜੀ ਬਾਈ ਇਲੈਕਸ਼ਨ ਸੀਗੀ ਸੰਗਰੂਰ ਦੀ, ਉਹਦੇ ਵਿੱਚ deep sidhu, sidhu moose wala, ਇਹ ਦੋ ਫੈਕਟਰ ਜਿਹੜੇ ਆ ਪੰਜਾਬ ਦੀ ਨੌਜਵਾਨੀ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਅਸਰ ਕਰਦੇ ਨੇ। ਨਤੀਜੇ ਵਜੋਂ simranjeet singh maan ਨੂੰ ਲੋਕ ਆਪਣੇ ਭਰੋਸੇ ਵਜੋਂ, ਇੱਕ ਲੀਡਰ ਵਜੋਂ ਦੇਖਦੇ ਨੇ। ਇਹ ਫੈਕਟਰ ਜਿਹੜੇ ਨੇ, ਇਹ ਇਸ ਇਲੈਕਸ਼ਨ ਦੇ ਵਿੱਚ ਵੀ ਤੁਹਾਨੂੰ ਕੰਮ ਕਰਦੇ ਨਜ਼ਰ ਆ ਰਹੇ ਨੇ?
ਬਾਈ ਦੀਪ ਇੱਕ ਗੱਲ ਕਹਿੰਦਾ ਹੁੰਦਾ ਸੀ, ਸਾਨੂੰ ਜਿਹੜੀ ਉੱਡਣ ਲਈ ਪਰ ਚਾਹੀਦੇ ਨੇ, ਭੱਜਣ ਲਈ ਧਰਤੀ ਚਾਹੀਦੀ ਆ। ਸਿੱਧੂ ਮੂਸੇਵਾਲੇ ਦੇ ਜਿਹੜੇ ਬੋਲ ਸੀ, ਪੰਜਾਬ ਦਾ ਜਿਹੜਾ ਉਹਨਾਂ ਦਾ ਇੱਕ ਗਾਣਾ ਆਇਆ ਸੀ, ਉਹਨਾਂ ਦੀ ਜਿਹੜੀ ਸ਼ਹਾਦਤ ਤੋਂ ਬਾਅਦ ਐਸ ਵਾਈ ਐਲ ਦਾ, ਤੁਪਕਾ ਤੁਪਕਾ ਨਹੀਂ ਦੇਵਾਂਗੇ, ਉਹ ਜਿਹੜੀ ਜਵਾਨਾਂ ਦੀ ਜਿਹੜੀ ਸੋਚ ਸੀ, ਉਹ ਸਰਦਾਰ simranjeet singh maan ਦੀ ਸੋਚ ਚਾਲੀ ਸਾਲ ਤੋਂ ਚੱਲ ਰਹੀ ਆ।
ਹੂੰ
ਪੰਜਾਬ ਦੀ ਫੈਡਰਲ ਸਟਰਕਚਰ ਜਿਹੜਾ ਉਸ ਦੀ ਨੁਹਾਰ ਬਦਲਣ ਦੇ ਲਈ ਸਰਦਾਰ simranjeet singh maan ਡੈਮੋਕ੍ਰੈਟਿਕਲੀ ਪੰਜਾਬ ਦੀ ਜਿਹੜੀ ਅਸਲ ਲੜਾਈ ਆ, ਪੰਜਾਬ ਦੇ ਰਾਜ ਦੀ, ਪੰਜਾਬ ਦੀ ਜਵਾਨੀ ਦੀ, ਪੰਜਾਬ ਦੇ ਜਿਹੜੇ ਅਣਮਨੁੱਖੀ ਅਧਿਕਾਰ ਜਿਹੜੇ ਖੋਹੇ ਗਏ ਜਦੋਂ ਸੰਤਾਲੀ ਵੇਲੇ ਮਾਸਟਰ ਤਾਰਾ ਸਿੰਘ ਨੇ ਇਨ ਹਿੰਦੁਸਤਾਨ ਦੇ ਨਾਲ ਹੱਥ ਮਿਲਾਇਆ, ਉਸ ਤੋਂ ਬਾਅਦ ਜਿਹੜਾ ਸਿੰਘਾਂ ਦੇ ਉੱਤੇ ਅੱਤਿਆਚਾਰ ਹੋਇਆ ਉੱਨੀ ਸੌ ਚੁਰਾਸੀ ਦੇ ਵਿੱਚ, ਜਿਹੜਾ ਵੱਡਾ ਉੱਭਰ ਕੇ ਇਹਨਾਂ ਦੀ ਸੋਚ ਪ੍ਰਗਟ ਹੋਈ ਆ, ਇਹਨਾਂ ਦੀ ਜਿਹੜੀ ਸਬਕੌਂਸ਼ੀਅਸ ਮਾਈਂਡ ਦੇ ਵਿੱਚੋਂ ਜਿਹੜੀ ਉੱਭਰ ਕੇ ਜਿਹੜੀ ਗੱਲ ਆਈ ਵੀ ਜਿਹੜੀ ਹਿੰਦੂ ਸਿੱਖ ਦਾ ਇੱਕ ਮਤਲਬ ਢੋਂਗ ਸੀ, ਪੰਜਾਬ ਦੀ ਜਵਾਨੀ ਨੇ ਉਹ ਆਪਦੇ ਪਿੰਡੇ 'ਤੇ ਹੰਢਾਇਆ।
ਹੂੰ
ਜਿਹੜੀ ਮੌਜੂਦਾ ਗੱਲ ਕਰ ਲਈਏ ਤਾਂ ਉਹ ਸਰਦਾਰ simranjeet singh maan ਨੇ ਆਪਣੇ ਪਿੰਡੇ 'ਤੇ ਵੀ ਹੰਢਾ ਕੇ ਇੱਥੇ ਤੱਕ ਪਹੁੰਚੇ ਨੇ। ਤਾਂ ਅੱਜ ਸਿੱਧੂ ਮੂਸੇਵਾਲਾ, ਬਾਈ ਦੀਪ, ਉਹਨਾਂ ਦੀ ਜਿਹੜੀ ਸੋਚ ਹੈ, ਅੱਜ ਇੱਕ ਇੱਕ ਜਿਹੜਾ ਨੌਜਵਾਨ ਹੈ ਉਹ ਆਪ ਦੇ ਆਪ ਮੁਹਾਰੇ ਹੋ ਕੇ, ਜਿਵੇਂ ਭਾਈ amritpal singh ਦ ਦੁਬਈ ਤੋਂ ਆਏ, ਦੁਬਈ ਤੋਂ ਆ ਕੇ ਇੱਥੇ ਉਹਨਾਂ ਨੇ ਖਾਲਸਾ ਵਹੀਰ ਚਲਾਈ, ਸਰਦਾਰ simranjeet singh maan ਨੇ ਉਹਨਾਂ ਦਾ ਡਟ ਕਾ ਸਾ ਡਟ ਕੇ ਸਾਥ ਦਿੱਤਾ। ਉਹ ਕਿਉਂ ਆਏ? ਕਿ ਆਪਣੇ ਉੱਤੇ ਜਿਹੜਾ ਜ਼ਬਰ ਹੈ ਉਹ ਸਟੇਟ ਦਾ ਵੱਧਦਾ ਜਾ ਰਿਹਾ ਹੈ।
ਹੂੰ
ਅੱਜ ਮੌਜੂਦਾ ਹਾਲਾਤ ਨੇ, ਤੁਸੀਂ ਅਕਾਲੀ ਦਲ ਦੇਖ ਲਓ, ਇੱਕ ਅਕਾਲੀ ਦਲ ਤਾਂ ਆਪਦੇ ਜਿਹੜੀ ਜਵਾਨੀ ਨੂੰ ਡਿਬਰੂਗੜ੍ਹ ਦੇ ਵਿੱਚ ਧੱਕਣਾ ਚਾਹੁੰਦੀ ਆ, ਇੱਕ ਅਕਾਲੀ ਦਲ ਜਿਹੜੇ ਆਪਣੇ ਡਿਬਰੂਗੜ੍ਹ ਦੇ ਅੰਦਰ ਜਿਹੜੇ ਬੈਠੇ ਸਿੰਘ ਨੇ ਉਹਨਾਂ ਨੂੰ ਬਾਹਰ ਕੱਢਣਾ ਚਾਹੁੰਦੀ ਆ।
virsa singh valtoha ਤਾਂ ਕਹਿੰਦੇ ਕਹਿੰਦੇ ਮੈਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਹੀ ਲੜਾਈ ਲੜਨੀ ਹੈ, ਕਹਿੰਦੇ ਐਮਪੀ ਬਣ ਕੇ।
ਉਹ ਐਮਪੀ ਜੇ ਬਣਨਾ ਚਾਹੁੰਦੇ ਸੀ, ਜੇ ਬੰਦੀ ਸਿੰਘਾਂ ਦੀ ਗੱਲ ਕਰਨਾ ਚਾਹੁੰਦੇ ਸੀ, ਤਾਂ ਪਿਛਲੀ ਜਿਹੜੀਆਂ ਟਰਮਾਂ ਸੀ ਉਦੋਂ ਨਹੀਂ ਕਰ ਹੋਈ ਉਹਨਾਂ ਤੋਂ? ਉਦੋਂ ਕਰਦੇ, ਉਦੋਂ ਉਹ ਜਿਹੜੇ ਆਪ ਦਾ ਸੰਘਰਸ਼ ਸੀ ਉਦੋਂ ਵਿੱਢਦੇ, ਨਾ ਕਿ ਉਦੋਂ ਪੈਸੇ ਇਕੱਠੇ ਕਰਦੇ। ਇਹਨਾਂ ਨੇ ਆਪਦੇ ਘਰ-ਬਾਰ ਇਕੱਠੇ ਕੀਤੇ ਆ, ਆਪਦੀ ਜਿਹੜੀ ਐਸ਼ੋ ਪ੍ਰਸਤੀ ਆ ਉਹਨਾਂ ਨੂੰ ਮਾਣਿਆ ਏ, ਨਾ ਕਿ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ।
ਹਾਂ
ਇਹਨਾਂ ਦੇ ਵੱਡੇ ਵੱਡੇ ਲੀਡਰ ਜਦੋਂ ਬੰਦੀ ਸਿੰਘਾਂ ਦੀ ਗੱਲ ਹੁੰਦੀ ਸੀ ਉਦੋਂ ਕੀ ਕਹਿੰਦੇ ਸੀ ਵੀ ਇਹਨਾਂ ਨੂੰ ਬੰਦੀ ਹੀ ਬਣੇ ਰਹਿਣ ਦਿਓ, ਇਹ ਬਾਹਰ ਆ ਗਏ ਤਾਂ ਸਾਡੇ ਲਈ ਤੰਗ ਪਰੇਸ਼ਾਨ ਕਰਨਗੇ ਸਾਨੂੰ। ਅੱਜ ਉਹ ਬੰਦੀ ਸਿੰਘਾਂ ਦੀ ਗੱਲ ਕਰਦੇ ਨੇ। virsa singh valtoha ਜੀ, ਤੁਹਾਨੂੰ ਉਦੋਂ ਯਾਦ ਆਉਣਾ ਚਾਹੀਦਾ ਸੀ ਜਦੋਂ ਤੁਹਾਡੀ ਅਕਾਲੀ ਦਲ ਸੱਤਾ ਦੇ ਵਿੱਚ ਸੀ। ਉਦੋਂ ਤੁਹਾਨੂੰ ਯਾਦ ਹੋਣਾ ਚਾਹੀਦਾ ਸੀ ਜਦੋਂ ਤੁਸੀਂ ਕੈਬਨਿਟ ਦੇ ਵਿੱਚ ਸੀ ਜਾਂ ਜਦੋਂ ਐਮ ਐਲ ਏ ਐਮ ਪੀਆਂ ਦੇ ਵੱਡੇ ਵੱਡੇ ਦਾਅਵੇ ਠੋਕਦੇ ਸੀ ਵੀ ਅਸੀਂ ਪੱਚੀ ਸਾਲ ਰਾਜ ਕਰਾਂਗੇ। ਉਹ ਰਾਜ ਕਿਹੋ ਜਿਹਾ ਸੀ? ਆਹ ਚਿੱਟੇ ਦਾ ਰਾਜ ਲੈ ਕੇ ਆਏ ਤੁਸੀਂ। ਜਿਹੜੀ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਆ ਉਹ ਤੁਸੀਂ ਕੀਤੀ ਆ, ਤੁਹਾਡੇ ਹੀ ਪਾਰਟੀ ਦੇ ਵਿੱਚ ਰਹਿੰਦੇ ਹੋਏ ਹੋਈ ਆ, ਤੁਹਾਡੇ ਹੀ ਜਿਹੜੇ ਟਰਮ ਹੈ ਅਕਾਲੀ ਦਲ ਦੀ ਉਹਦੇ ਵਿੱਚ ਹੋਈ ਆ। ਅੱਜ ਤੁਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹੋ। ਤੁਸੀਂ ਤਾਂ ਉਹ ਚਿੱਚੜ ਹੋ ਪੰਜਾਬ ਨੂੰ ਜਿਹੜਾ ਲੱਗਿਆ ਹੋਇਆ ਹੈ, ਜਿਹੜਾ ਸਿੱਧੇ ਰੂਪ ਦੇ ਵਿੱਚ ਅਸਿੱਧੇ ਰੂਪ ਦੇ ਵਿੱਚ ਪੰਜਾਬ ਦੀ ਜਿਹੜੀ ਖੂਨ ਆ ਉਹਨੂੰ ਚੂਸ ਰਿਹਾ ਹੈ। ਪੰਜਾਬ ਦੀ ਜੇ ਤੁਸੀਂ ਫਿਕਰਮੰਦ ਹੁੰਦੇ ਤਾਂ ਅੱਜ ਇਲੈਕਸ਼ਨਾਂ 'ਚ ਨਾ ਖੜਦੇ, ਅੱਜ ਅੰਮ੍ਰਿਤਪਾਲ ਦੇ ਖਿਲਾਫ ਨਾ ਖੜਦੇ।
ਹਾਂ
ਅੱਜ ਤੁਸੀਂ ਅੰਮ੍ਰਿਤ ਵੇਲੇ ਜਾ ਕੇ ਦਰਬਾਰ ਸਾਹਿਬ ਦੇ ਉੱਥੇ ਮੋਰਚੇ 'ਚ ਤੁਸੀਂ ਸਮਰਥਨ ਮੰਗਦੇ ਹੋ, ਇਹ ਤੁਹਾਡੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਆ। ਮੈਂ ਪੰਜਾਬ ਦੀ ਜਿਹੜੀ khadoor sahib ਦੀ ਜਿਹੜੀ ਸੰਗਤ ਆ ਉਹਨਾਂ ਅੱਗੇ ਅਪੀਲ ਕਰਦਾ shiromani akali dal amritsar ਵੱਲੋਂ ਵੀ ਤੁਸੀਂ ਇਹਨਾਂ ਦੀ ਲੂੰਬੜ ਚਾਲਾਂ ਦੇ ਵਿੱਚ ਨਹੀਂ ਆਉਣਾ। ਇਹਨਾਂ ਦੀ ਲੂੰਬੜ ਚਾਲਾਂ ਪਹਿਲਾਂ ਵੀ ਚੱਲੀਆਂ ਨੇ, ਅੱਜ ਵੀ ਚੱਲ ਰਹੇ ਨੇ, ਇਹ ਅੱਗੇ ਵੀ ਚੱਲਣਗੇ। ਤੁਹਾਡਾ ਜਿਹੜਾ ਫਰਜ਼ ਹੈ ਉਹ ਭਾਈ amritpal singh ਹੈ ਤੇ shiromani akali dal amritsar ਹੈ, ਜਿਹਨੂੰ ਤੁਸੀਂ ਬਹੁਮਤ ਦੇ ਕੇ ਜਿਤਾਓ ਤਾਂ ਆਪਦੇ ਜਿਹੜੇ ਬੰਦੀ ਸਿੰਘਾਂ ਦੀ ਗੱਲ ਆਪਾਂ ਪਾਰਲੀਮੈਂਟ 'ਚ ਵੀ ਕਰੀਏ ਤਾਂ ਭਾਈ amritpal singh ਨੂੰ ਐਮਪੀ ਜਿਤਾ ਕੇ ਪਾਰਲੀਮੈਂਟ 'ਚ ਭੇਜੀਏ, ਸਰਦਾਰ simranjeet singh maan ਦੇ ਨਾਲ, ਸਰਦਾਰ ਇਮਾਨ ਸਿੰਘ ਜੀ ਮਾਨ ਦੇ ਨਾਲ ਤੇ ਜਿਹੜੇ ਆਪਣੇ ਹੋਰ ਵੀ ਐਮਪੀ ਨੇ ਉਹਨਾਂ ਦੇ ਨਾਲ ਭੇਜੀਏ ਭਾਈ amritpal singh ਨੂੰ। ਉਦੋਂ ਦੇਖਾਂਗੇ ਵੀ ਬੰਦੀ ਸਿੰਘ ਕਿਵੇਂ ਬਾਹਰ ਆਉਂਦੇ ਆ। ਉਹ ਸਾਡੀ ਜ਼ਿੰਮੇਵਾਰੀ ਹੋਊਗੀ ਉਦੋਂ shiromani akali dal amritsar ਦੀ, ਭਾਈ ਜਥੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਬਾਹਰ ਲਿਆਉਣਾ, ਦਵਿੰਦਰਪਾਲ ਭੁੱਲਰ ਸਿੰਘ ਜੀ ਨੂੰ ਬਾਹਰ ਲਿਆਉਣਾ, ਜਿੰਨੇ ਵੀ ਅਨੇਕਾਂ ਬੰਦੀ ਸਿੰਘ ਨੇ ਉਹਨਾਂ ਦੀ ਜ਼ਿੰਮੇਵਾਰੀ ਲੈ ਕੇ shiromani akali dal amritsar ਤੁਰਦਾ ਏ। ਤੇ ਸਮੇਂ-ਸਮੇਂ ਤੇ ਧਰਨੇ ਵੀ ਲਾਏ ਨੇ, ਸਮੇਂ-ਸਮੇਂ ਤੇ ਜੇਲ੍ਹਾਂ ਕੁੱਟਾਂ, ਆਪ ਦੇ ਜਿਹੜੇ ਵੱਡੇ ਜਨਰਲ ਸਕੱਤਰ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਡੱਕਿਆ ਏ shiromani akali dal amritsar ਵੱਲੋਂ। ਤੇ ਪੰਜਾਬ ਦੀ ਨੌਜਵਾਨੀ ਲਈ ਇੱਕ ਇੱਕ ਹੁੰਗਾਰਾ ਜਿਹੜਾ ਭਰਿਆ ਏ ਉਹ shiromani akali dal amritsar ਨੇ ਭਰਿਆ ਏ।
ਹਾਂ ਗੱਲ ਸੰਗਰੂਰ ਲੋਕ ਸਭਾ ਸੀਟ ਦੀ ਕਰਦੇ ਹਾਂ। deep sidhu ਦਾ ਜ਼ਿਕਰ ਹੋਵੇ, sidhu moose wala ਦਾ ਜ਼ਿਕਰ ਹੋਵੇ, ਭਾਈ ਅੰਮ੍ਰਿਤਪਾਲ ਦਾ ਜ਼ਿਕਰ ਹੋਵੇ, ਪੰਜਾਬ ਦੇ ਵਿੱਚ ਤੁਹਾਡੀ ਪਾਰਟੀ ਤੋਂ ਬਾਅਦ ਜੇ ਕਿਸੇ ਵੱਡੇ ਲੀਡਰ ਨੇ ਕੀਤਾ ਤਾਂ ਉਹ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਨੇ ਵੀ ਕਿਤੇ ਨਾ ਕਿਤੇ ਜਿਹੜੀ ਆ ਭਾਈ ਅੰਮ੍ਰਿਤਪਾਲ ਨਾਲ ਪਿਛਲੇ ਸਮੇਂ 'ਚ ਹਮਦਰਦੀ ਜਤਾਈ ਆ। ਹੁਣ ਸੁਖਪਾਲ ਖਹਿਰਾ ਵਰਸਸ simranjeet singh maan ਹੋਈ ਹੈ। ਇਹ ਵੋਟ ਜਿਹੜੀ ਆ ਪਹਿਲਾਂ ਇਕੱਲੇ simranjeet singh maan ਨੂੰ ਪਈ ਸੀ। ਸੁਖਪਾਲ ਸਿੰਘ ਖਹਿਰਾ ਦੇ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਦਾ ਵੀ ਇਹੀ ਕਹਿਣਾ, ਕਹਿੰਦੇ simranjeet singh maan ਉਸ ਵੇਲੇ ਕੋਈ ਸਪੈਸ਼ਲ ਸਰਕਮਸਟੈਂਸ ਸੀ ਤਾਂ ਜਿੱਤ ਗਏ। ਹੁਣ ਉੱਥੋਂ ਦਾ ਮੁਕਾਬਲਾ ਕਿੰਨਾ ਕੁ ਔਖਾ ਲੱਗਦਾ?
ਗੱਲ ਸੰਗਰੂਰ ਹਲਕੇ ਦੀ ਆ।
ਹੂੰ
ਸੰਗਰੂਰ ਹਲਕੇ ਦੇ ਵਿੱਚ ਜਿਹੜੀ ਸਰਦਾਰ simranjeet singh maan ਨੇ ਕੰਮ ਕੀਤਾ ਏ, ਉਹ ਤੁਹਾਡੇ ਉੱਥੇ ਇੱਕ ਇੱਕ ਜਿਹੜਾ ਬੰਦਾ ਬਸ਼ਿੰਦਾ ਰਹਿੰਦਾ ਏ, ਉਹਦੇ ਪਿੰਡ ਪੱਧਰ 'ਤੇ ਜਾ ਕੇ ਤੁਸੀਂ ਪੁੱਛੋ, ਗੱਲ ਕਰੋ। ਕੈਂਸਰ ਦਾ ਵੱਡੇ ਤਿੰਨ ਹੋਸਪਿਟਲ ਸਰਦਾਰ ਮਾਨ ਸਾਹਿਬ ਨੇ ਉੱਥੇ ਸੰਗਰੂਰ ਨੂੰ ਦਿੱਤੇ ਬਰਨਾਲੇ ਦੇ ਵਿੱਚ। ਅੰਡਰਗਰਾਊਂਡ ਜਿਹੜੀ ਲਾਈਨਾਂ ਸੀ, ਜਿਹੜੀ ਮਤਲਬ ਵੱਡੀਆਂ ਹਾਈ ਵੋਲਟੇਜ ਲਾਈਨਾਂ ਸੀ, ਉਹ ਅੰਡਰਗਰਾਊਂਡ ਕਰਾਉਣ ਦਾ ਜਿਹੜਾ ਪਾਸ ਹੈ ਉਹ ਸਰਦਾਰ simranjeet singh maan ਨੇ ਦਿੱਤਾ।
ਹੂੰ
ਸਰਦਾਰ simranjeet singh maan ਨੇ ਆਪਣੇ ਐਮ ਪੀ ਕੋਟੇ ਚੋਂ ਤਿੰਨ ਸਾਢੇ ਤਿੰਨ ਲੱਖ ਦੀ ਜਿਹੜੀ ਗ੍ਰਾਂਟ ਹੈ, ਮਾਫ ਕਰਨਾ, ਮਤਲਬ ਪੀ ਐਮ ਖਾਤੇ ਚੋਂ ਸ ਜਿਹੜੇ ਕੈਂਸਰ ਪੀੜਤ ਸੀ ਉਹਨਾਂ ਨੂੰ ਦਿੱਤੀ। ਉਹਨਾਂ ਦੀ ਜਿਹੜੀ ਗਿਣਤੀ ਹੈ ਹਜ਼ਾਰਾਂ ਦੇ ਵਿੱਚ ਆ। ਸਰਦਾਰ simranjeet singh maan ਨੇ ਦਾਅਵਾ ਠੋਕ ਕੇ ਕਿਹਾ ਵੀ ਜਿੰਨਾ ਮੈਨੂੰ ਫੰਡ ਮਿਲਿਆ ਸੀ ਉਹ ਮੇਰਾ ਫੰਡ ਮੇਰੇ ਦਫ਼ਤਰ ਚੋਂ ਪਤਾ ਕਰ ਲਓ।
ਹੂੰ
ਮੇਰੇ ਜਿਹੜੇ ਦਫ਼ਤਰ ਨੇ ਉਹਨਾਂ ਨੇ ਇੱਕ ਇੱਕ ਰੁਪਈਆ ਜਿਹੜਾ ਸੈਂਟਰ ਵੱਲੋਂ ਆਇਆ ਏ, ਉਹਨਾਂ ਨੇ ਉੱਥੇ ਇੱਕ ਇੱਕ ਰੁਪਈਏ ਦਾ ਹਿਸਾਬ ਸੰਗਤ ਮੂਹਰੇ ਰੱਖਿਆ ਏ। ਸੰਗਤ ਵੀ ਜਿਹੜੀ ਪਿੰਡਾਂ ਦੀ ਆ ਉਹ ਕਹਿੰਦੀ ਆ, ਉਹਨਾਂ ਦੇ ਲਫ਼ਜ਼ ਹੁੰਦੇ ਆ ਵੀ ਇਹ ਸਾਡਾ ਚਲੋ ਇੰਨਾ ਕੁ ਤਾਂ ਹੈ ਸਾਨੂੰ ਪਤਾ ਵੀ ਜਿੰਨਾ ਉਹਨੂੰ ਫੰਡ ਮਿਲਦਾ ਉਹ ਸਾਡੇ ਲਈ ਲੈ ਕੇ ਹਾਜ਼ਰ ਹੋ ਜਾਂਦਾ ਏ।
ਹੂੰ
ਸਰਦਾਰ simranjeet singh maan. ਮੌਜੂਦਾ ਜਿਹੜੀ ਸਿਚੁਏਸ਼ਨ ਆ ਉਹ ਹੋਣੀ ਆ ਕੰਮ ਦੇ ਜ਼ੋਰ 'ਤੇ, ਸੰਘਰਸ਼ ਦੇ ਜ਼ੋਰ 'ਤੇ, ਅਤੇ ਆਉਣ ਵਾਲੇ ਭਵਿੱਖ ਲਈ ਜਿਹੜੀ ਲੜਾਈ ਹੁਣ ਜਿਹੜੀ ਲੜੀ ਜਾ ਰਹੀ ਹੈ ਸੰਗਰੂਰ ਦੇ ਵਿੱਚ, ਉਸ ਦੇ ਵਿੱਚ ਮੈਂ ਜਿਹੜਾ ਕਿਰਦਾਰ ਆ ਸਰਦਾਰ simranjeet singh maan ਦਾ, ਉਹ ਮੈਂ ਬਾਕੀ ਦੇ ਜਿੰਨੇ ਕੈਂਡੀਡੇਟ ਨੇ ਉਹਨਾਂ ਤੋਂ ਬਹੁਤ ਉੱਚਾ ਮੰਨਦਾ, ਕਿਉਂਕਿ ਉਸ ਯੋਧੇ ਨੇ ਆਪਣੇ ਉੱਤੇ ਬਹੱਤਰ ਤੋਂ ਵੀ ਵੱਧ ਐਨ ਐਸ ਏ ਦੇਸ਼ ਧਰੋਹ ਦੇ ਪਰਚੇ ਪਵਾਏ ਨੇ।
ਹੂੰ
ਪਰਚੇ ਪਾਉਣ ਤੋਂ ਬਾਅਦ ਵੀ ਉਹ ਯੋਧਾ ਖਾਲਸੇ ਰਾਜ ਦੀ ਗੱਲ ਕਰਨ ਤੋਂ ਪਿੱਛੇ ਨਹੀਂ ਮੁਨਕਰ ਹੋਇਆ। ਇੱਕ ਪਾਸੇ ਸੁਖਪਾਲ ਖਹਿਰਾ, ਜਿਨ੍ਹਾਂ ਨੇ ਦੋ ਸਾਲ ਦੇ ਵਿੱਚ ਗੋਡਣੇ ਟੇਕ ਕੇ ਕਾਂਗਰਸ ਦੇ ਵਿੱਚ ਭਰਤੀ ਹੋ ਗਏ, ਪੰਜਾਬ ਦੀ ਬਾਕੀ ਪਾਰਟੀਆਂ 'ਚ ਵੀ ਰਹਿ ਗਏ।
ਉਹ ਭਾਈ amritpal singh ਦੇ ਹੱਕ ਦੇ ਵਿੱਚ ਜਦੋਂ ਉੱਥੇ ਗਏ, ਉਹ ਇੱਕ ਉਹਨਾਂ ਦਾ ਸਟੰਟ ਆ ਪੰਥਕ ਚਿਹਰਾ ਹੋਣ ਦਾ, ਵੀ ਅਸੀਂ ਪੰਥਕ ਜਿਹੜੇ ਬੁਲਾਰੇ ਆ, ਉਹਨਾਂ ਦੇ ਬਾਪੂ ਜੀ ਦੀ ਕੁਰਬਾਨੀ ਬਹੁਤ ਵੱਡੀ ਆ, ਪਰ ਉਸ ਦੀ ਕੁਰਬਾਨੀ ਨੂੰ ਸੁਖਪਾਲ ਸਿੰਘ ਖਹਿਰਾ ਨੇ ਪੈਰਾਂ 'ਚ ਰੋਲਤਾ।
ਹੂੰ
ਇੱਕ ਪਾਸੇ ਤਾਂ ਸੰਤ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਸੀ, ਉਹਨਾਂ ਦੇ ਬਾਪੂ ਡਟ ਕੇ ਮੂਹਰੇ ਤੁਰਦੇ ਸੀ, ਇੱਕ ਪਾਸੇ ਉਹੀ ਕਾਂਗਰਸ ਨਾਲ ਅੱਜ ਉਹ ਤੁਰਦੇ ਆ। ਕਿੱਥੇ ਖੜਨਗੇ ਉਹ? ਦਲ ਬਦਲੂ ਬਣ ਗਏ ਆਪਾਂ। ਕਾਹਦੇ ਪਿੱਛੇ? ਆਪ ਦੀਆਂ ਜਿਹੜੀਆਂ ਜਾਇਦਾਦਾਂ ਬਣਾਈਆਂ ਜਾਂ ਆਪਣੇ ਤੇ ਜਿਹੜੇ ਪਰਚੇ ਪੈ ਗਏ ਤਾਂ ਉਸ ਕਰਕੇ ਪਿੱਛੇ ਹਟ ਗਏ। ਉਹਨਾਂ ਦਾ ਇੱਕ ਇੰਟਰਵਿਊ ਤੁਸੀਂ ਦੇਖਿਆ ਹੋਊਗਾ, ਉਹ ਕਹਿੰਦੇ ਸੀ ਵੀ ਮੈਂ ਨਹੀਂ ਲੜਨਾ ਚਾਹੁੰਦਾ ਸੀ ਸੰਗਰੂਰ ਦੀ ਜਿਹੜੀ ਮਤਲਬ ਸੀਟ ਹੈ।
ਹਾਂ
ਜੇ ਤੁਸੀਂ ਨਹੀਂ ਲੜਨਾ ਚਾਹੁੰਦੇ ਸੀ, ਤੁਹਾਡੇ ਮਨ ਦੇ ਵਿੱਚ ਦਰਦ ਸੀ, ਸਰਦਾਰ ਮਾਨ ਸਾਹਿਬ ਦੀ ਜਿਹੜੀ ਕੁਰਬਾਨੀ ਹੈ ਉਹਨਾਂ ਦੇ ਮੂਹਰੇ ਨਹੀਂ ਤੁਸੀਂ ਡਟ ਸਕਦੇ ਸੀ, ਜਿਨ੍ਹਾਂ ਦੀ ਉਹਨਾਂ ਜਿੰਨੀ ਵੱਡੀ ਉਹਨਾਂ ਦੀ ਕੁਰਬਾਨੀ ਆ, ਤਾਂ ਫਿਰ ਲੜੇ ਕਿਉਂ?
ਹੂੰ
ਰਹਿਣ ਦਿੰਦੇ, ਛੱਡ ਦਿੰਦੇ ਵਜ਼ੀਰੀਆਂ, ਛੱਡ ਦਿੰਦੇ ਅਹੁਦੇਦਾਰੀਆਂ, ਛੱਡ ਕੇ ਪੰਜਾਬ ਦੀ ਜਵਾਨੀ ਦੇ ਲੇਖੇ ਤਾਂ ਲੱਗ ਜਾਂਦੇ। ਪਰ ਅੱਜ ਤੁਸੀਂ ਕਿੱਥੇ ਖੜ੍ਹੇ ਹੋ? ਅੱਜ ਤੁਹਾਡਾ ਉਹ ਕੰਮ ਹੋ ਗਿਆ, ਨਾ ਤੁਸੀਂ ਘਰ ਦੇ ਨਾ ਘਾਟ ਦੇ, ਤੁਹਾਡੇ ਪਿੱਛੇ ਕੋਈ ਰੋਣ ਵਾਲਾ ਨਹੀਂ ਰਿਹਾ। ਤੁਹਾਨੂੰ ਵਜ਼ੀਰੀਆਂ ਮਾਣਦੇ ਮਾਣਦੇ ਇਹੋ ਜਿਹਾ ਸਮਾਂ ਆ ਗਿਆ, ਅੱਜ ਪੰਥਕ ਜਿਹੜੇ ਚਿਹਰੇ ਨੇ, ਪੰਥਕ ਜਿਹੜੀ ਸੋਚ ਦੇ ਨੌਜਵਾਨ ਨੇ, ਪੰਥਕ ਸੋਚ ਦੇ ਜਿਹੜੇ ਬਜ਼ੁਰਗ ਬੀਬੀਆਂ ਨੇ, ਉਹ ਤੁਹਾਨੂੰ ਮੰਦੀ ਭਾਸ਼ਾ ਨਾਲ ਬੋਲਦੇ ਨੇ। ਕਿਉਂ? ਕਿਉਂਕਿ ਤੁਸੀਂ ਸਟੇਟ ਨਾਲ ਰਲ ਗਏ।
ਹੂੰ
ਇੱਕ ਪਾਸੇ ਸਟੇਟ ਆ, ਦੂਜੇ ਪਾਸੇ ਉਹ ਸੋਚ ਆ ਜਿਹੜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਤੁਰੀ ਪੰਜਾਬ ਦੇ ਫੈਡਰਲ ਸਟਰਕਚਰ ਲਈ, ਪੰਜਾਬ ਦੀ ਜਵਾਨੀ ਨੂੰ ਇੱਕ ਚੰਗੀ ਨੁਹਾਰ ਲੈਣ ਦੇ ਲਈ, ਪੰਜਾਬ ਦੀ ਜਿਹੜੀ ਜਵਾਨੀ ਨੂੰ ਇੱਕ ਯੋਧੇ ਨੂੰ ਯੋਧੇ ਪੱਖੀ ਜਿਹੜੀ ਸੋਚ ਸੀ ਉਹਦੇ ਉੱਤੇ, ਜਿਵੇਂ ਸਾਡੇ ਗੁਰੂਆਂ ਨੇ ਸਾਨੂੰ ਉਪਦੇਸ਼ ਦਿੱਤੇ ਆ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛੱਡ ਖੇਤ। ਤੁਸੀਂ ਤਾਂ ਖੇਤ ਛੱਡ ਕੇ ਭੱਜ ਗਏ, ਤੁਸੀਂ ਤਾਂ ਕਹਿਣ ਦਾ ਭਾਵ ਵੀ ਰੈਂਟ 'ਤੇ ਦੇ ਤਾ ਖੇਤ ਨੂੰ।
ਹੂੰ
ਤੁਸੀਂ ਤਾਂ ਆਪਦੀ ਜਿਹੜੀ ਜ਼ਮੀਰ ਆ ਉਹ ਵੇਚ ਕੇ ਸਟੇਟ ਦੇ ਗੋਡਿਆਂ 'ਤੇ ਪੈ ਗਏ। ਤੁਸੀਂ ਮੁਕਾਬਲਾ ਕਰੋਗੇ? ਤੁਸੀਂ ਸਰਦਾਰ simranjeet singh maan ਦੀ ਦੇ ਪੈਰ ਦੀ ਜੁੱਤੀ ਵਰਗੇ ਵੀ ਨਹੀਂ, ਜਿੱਡਾ ਵੱਡਾ ਉਹਨਾਂ ਦਾ ਸੰਘਰਸ਼ ਆ। ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਅਸੀਂ ਅੱਜ ਵੀ ਤੁਹਾਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਜਿਹੜੀ ਇਹ ਰਾਜਨੀਤਿਕ ਲੜਾਈ ਦੇ ਵਿੱਚ ਆਏ ਹੋ, ਇਸ ਨੂੰ ਬੰਦ ਕਰੋ। ਤਾਂ ਆਪਣੇ ਜਿਹੜੇ ਕਾਗਜ਼ ਦਾਖਲ ਕਰਨ ਤੋਂ ਪਹਿਲਾਂ ਤੁਸੀਂ ਸੋਚੋ, ਵਿਚਾਰ ਕਰੋ ਕਿ ਆਪਾਂ ਪੰਜਾਬ ਲਈ ਤੁਰੇ ਹਾਂ ਕਿ ਆਪਣੀਆਂ ਕੁਰਸੀਆਂ ਲਈ। shiromani akali dal amritsar ਵੱਲੋਂ ਅਸੀਂ ਤੁਹਾਨੂੰ ਇੱਕ ਚੇਤਾਵਨੀ ਉਹ ਦਿੰਦੇ ਹਾਂ ਵੀ ਤੁ ਤੁਹਾਡਾ ਜਿਹੜਾ ਕਰੀਅਰ ਆ ਉਹ ਪੰਥਕ ਸੋਚ ਵਾਲਾ ਖਤਮ ਹੈ। ਅੱਜ ਤੋਂ ਬਾਅਦ ਤੁਸੀਂ ਪੰਥਕ ਹੋਣ ਦਾ ਦਾਅਵਾ ਅੱਜ ਤੋਂ ਬਾਅਦ ਕਰ ਹੀ ਨਹੀਂ ਸਕਦੇ ਜੇ ਤੁਸੀਂ ਸਰਦਾਰ simranjeet singh maan ਜੀ ਦੀ ਸੋਚ ਦੇ ਉਲਟ ਖੜੋਗੇ, ਸੰਤ ਭਿੰਡਰਾਂ ਵਾਲਿਆਂ ਦੀ ਸੋਚ ਦੇ ਉਲਟ ਖੜੋਗੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਇੱਕ ਕਹਾਵਤ ਆ, ਉਹਨਾਂ ਦੇ ਲਈ ਕਹੀ ਜਾਂਦੀ ਆ, ਜ਼ਮੀਰ ਦਾ ਮਰ ਜਾਣਾ ਮੌਤ ਹੁੰਦੀ ਆ, ਜ਼ਮੀਰ ਦਾ ਮਰ ਜਾਣਾ ਅਸਲੀਅਤ ਦੇ ਵਿੱਚ ਮੌਤ ਹੁੰਦੀ ਆ। ਜ਼ਮੀਰਾਂ ਨੂੰ ਜਿਉਂਦਾ ਰੱਖਣਾ ਅਸਲ ਜਾਗਦੀ ਜ਼ਮੀਰਾਂ ਵਾਲਿਆਂ ਦੇ ਕੰਮ ਹੁੰਦੇ ਨੇ। ਇੰਨੀ ਕੁ ਜਿਹੜੀ ਬੇਨਤੀ ਆ ਤੁਸੀਂ ਪ੍ਰਵਾਨ ਕਰਿਓ। ਇੰਨੀ ਕੁ ਬੇਨਤੀਆਂ ਤੁਹਾਡੇ ਲਈ ਨੇ shiromani akali dal amritsar ਵੱਲੋਂ ਤੇ ਸਮੁੱਚੇ ਪੰਜਾਬ ਦੀ ਜਿਹੜੀ ਲੋਕ ਨੇ, ਪੰਥਕ ਲੋਕ ਨੇ, ਉਹ ਤੁਹਾਡੇ ਤੋਂ ਇਹੀ ਮੰਗ ਕਰਦੇ ਨੇ ਵੀ ਤੁਸੀਂ ਜਿਹੜੇ ਆਪਣੇ ਕਾਗਜ਼ ਨੇ ਉਹ ਦਾਖਲ ਨਾ ਕਰੋ। ਕਿਉਂ? ਕਿਉਂਕਿ ਤੁਸੀਂ ਕਿਤੇ ਨਾ ਕਿਤੇ ਪੰਥਕ ਸੋਚ ਹੋਣ ਦਾ ਦਾਅਵਾ ਠੋਕਦੇ ਹੋ।
ਇੱਕ ਸਵਾਲ ਹੋਰ ਹੈ, ਉਸ ਤੋਂ ਬਾਅਦ ਨਿਬੇੜਾਂਗੇ। ਅਕਸਰ ਤੁਸੀਂ ਪੰਥਕ ਮੁੱਦਿਆਂ ਨੂੰ ਲੈ ਕੇ ਸੰਗਤ 'ਚ ਜਾਂਦੇ ਹੋ ਜਾਂ ਲੋਕਾਂ 'ਚ ਜਾਂਦੇ ਹੋ, ਪਰ ਜਸਪਾਲ, ਇੱਕ ਪੰਜਾਬ ਦੇ ਵਿੱਚ ਇਕੱਲੀ ਸਿੱਖ ਵੋਟ ਤਾਂ ਹੈ ਨਹੀਂ, ਪੰਜਾਬ 'ਚ ਬਾਕੀ ਧਰਮਾਂ ਦੀ, ਬਾਕੀ ਜਿਹੜੀਆਂ ਜਮਾਤਾਂ ਦੇ ਲੋਕ ਵੀ ਵਸਦੇ ਨੇ। ਹਮੇਸ਼ਾ ਇਹੀ ਸਵਾਲ ਹੁੰਦਾ ਕਿ ਅਕਾਲੀ ਦਲ ਅੰਮ੍ਰਿਤਸਰ ਇਕੱਲੇ ਸਿੱਖਾਂ ਦੀ ਵੋਟ ਨਾਲ ਕੀ ਪੰਜਾਬ ਦੇ ਵਿੱਚ ਸਰਕਾਰ ਬਣਾ ਲੂ, ਕੀ ਸਾਰੀ ਜਗ੍ਹਾ ਐਮਪੀ ਜਿੱਤ ਜੂ? ਤੁਹਾਡੇ ਨਾਲ ਕੋਈ ਹੋਰ ਕੋਈ ਬੰਦਾ ਤੁਰਦਾ, ਤੁਹਾਨੂੰ ਲੱਗਦਾ ਕਿ ਵੱਡੇ ਪੱਧਰ ਤੇ ਤੁਹਾਨੂੰ ਹੋਰ ਕਿਸੇ ਧਰਮ ਦੀ ਵੋਟ ਵੀ ਪੋਲ ਹੋ ਸਕਦੀ ਹੈ?
ਪੰਜਾਬ ਦੇ ਵਿੱਚ ਜਿਹੜੀ ਪੰਥਕ ਸੋਚ ਆ ਉਹ ਸਰਦਾਰ simranjeet singh maan ਨੇ ਉੱਨੀ ਸੌ ਚੁਰਾਸੀ ਤੋਂ ਬਾਅਦ ਇਸ ਫੀਲਡ ਦੇ ਵਿੱਚ ਆਏ ਨੇ, ਉਸ ਤੋਂ ਪਹਿਲਾਂ ਇਸ ਫੀਲਡ ਦੇ ਵਿੱਚ ਨਹੀਂ ਸੀ ਉਹ।
ਹੂੰ
ਜਦੋਂ ਪੰਥ ਦੇ ਉੱਤੇ ਖਤਰਾ ਬਣਦਾ ਹੈ ਨਾ, ਪੰਥ ਨੂੰ ਨਿਸਤਾ ਨਬੂਦ ਕਰਨ ਦੀ ਜਿਹੜੀਆਂ ਸਾਜ਼ਿਸ਼ਾਂ ਨੇ ਉਹ ਘੜੀਆਂ ਜਾਂਦੀਆਂ ਨੇ, ਤਾਂ ਪੰਥ ਦੇ ਲਈ ਜਿਹੜੇ ਪੰਥ ਦਰਦੀ ਹੁੰਦੇ ਨੇ ਉਹ ਆਪਦਾ ਸਾਰਾ ਕੁਝ ਝੋਕ ਦਿੰਦੇ ਹੁੰਦੇ ਆ। ਅਤੇ ਵੋਟ ਦੀ ਗੱਲ ਰਹੀ, ਇੱਕ ਕਹਾਵਤ ਹੁੰਦੀ ਆ ਵੀ ਜਦੋਂ shiromani akali dal ਦੇ ਜਿਹੜੇ ਪਿਛਲੇ ਸਮੇਂ ਤੋਂ ਵੋਟਾਂ ਮੰਗਣ ਜਾਂਦੇ ਹੁੰਦੇ ਸੀ ਤਾਂ ਉਹ ਇੱਕ ਗੱਲ ਕਹਿੰਦੇ ਹੁੰਦੇ ਸੀ, ਜਿਹੜੇ ਅਸਲ ਅਕਾਲੀ ਹੁੰਦੇ ਸੀ, ਕਿ ਸਾਨੂੰ ਵੋਟ ਉਹ ਪਾਇਓ ਜਿਹੜਾ ਬੀੜੀ, ਸਿਗਰਟ, ਤੰਬਾਕੂ ਦਾ ਸੇਵਨ ਨਹੀਂ ਕਰਦਾ ਹੁੰਦਾ। ਉਹ ਇੱਕ ਉਹਨਾਂ ਦੀ ਸੋਚ ਸੀ ਕਿ ਵੋਟ ਅਸੀਂ ਉਦੋਂ ਲੈਣੀ ਆ ਵੀ ਜਿਹੜੇ ਪੰਥਕ ਹੋਣ ਦਾ ਦਾਅਵਾ ਕਰਦੇ ਨੇ ਜਾਂ ਪੰਥਕ ਜਿਹੜੇ ਚਿਹਰੇ ਨੇ, ਪੰਥਕ ਦੀ ਆਪਾਂ ਜਿਹੜੀ ਨੁਹਾਰ ਆ ਉਹ ਬਦਲਣ ਦੇ ਲਈ ਇੱਕ ਪ੍ਰਚਾਰ ਹੁੰਦਾ ਸੀ।
ਹਾਂ
ਇੱਕ ਪ੍ਰਚਾਰ ਵੋਟਾਂ ਦੇ ਰਾਹੀਂ ਵੀ ਹੁੰਦਾ ਸੀ ਕਿ ਸਿੱਖਾਂ ਦੇ ਤੇ ਜੇ ਇੱਥੇ ਇਸਟੈਬਲਿਸ਼ਮੈਂਟ ਹੋਣੀ ਆ ਤਾਂ ਉਹ ਇੱਕ ਖਾਲਸੇ ਦੇ ਰੂਪ ਦੇ ਵਿੱਚ ਹੋਵੇ। ਉਦੋਂ ਜਿਹੜੇ ਅਸਲ ਅਕਾਲੀ ਹੁੰਦੇ ਸੀ ਉਹ ਕਹਿੰਦੇ ਸੀ ਵੀ ਸਾਨੂੰ ਉਹੀ ਵੋਟ ਪਾਇਓ ਜਿਹੜਾ ਇਸ ਚੀਜ਼ ਜਿਹੜੇ ਮਤਲਬ ਰਹਿਤਾਂ ਨੇ ਉਹਦੇ ਵਿੱਚ ਪੱਕਾ ਹੋਵੇ। ਕਿ ਜਦੋਂ ਝੰਜੋੜਦੇ ਹੁੰਦੇ ਸੀ ਉਹ ਲੋਕਾਂ ਨੂੰ ਕਿ ਅਸੀਂ ਤੁਹਾਡੇ ਕੋਲੋਂ ਆਏ ਹਾਂ ਇੱਕ ਨੁਮਾਇੰਦੇ ਬਣ ਕੇ, ਅਤੇ ਸਾਨੂੰ ਸਾਡੇ ਨਾਲ ਉਹੀ ਤੁਰਿਓ ਵੀ ਜਿਹੜੇ ਅਸਲ ਦੇ ਵਿੱਚ ਪੰਜਾਬ ਦੀ ਜਿਹੜੀ ਸਿੱਖਾਂ ਦੀ ਜਿਹੜੀ ਨੁਹਾਰ ਹੈ ਉਸ ਨੂੰ ਪਸੰਦ ਕਰਦੇ ਨੇ।
ਹਾਂ
ਅੱਜ ਕੀ ਹੋ ਗਿਆ, ਇਹ ਹਾਲਾਤ ਨੇ ਜਿਹੜੇ shiromani akali dal Badal B J P ਨਾਲ ਵੀ, ਆਰ ਐਸ ਐਸ ਨਾਲ ਵੀ, ਬਾਕੀ ਜਿਹੜੇ ਮਤਲਬ ਬਸਪਾ ਨਾਲ ਵੀ, ਉਹਨਾਂ ਹਰੇਕ ਧਰਮਾਂ ਪਾਰਟੀਆਂ ਨਾਲ, ਮਾਫ ਕਰਨਾ ਧਰਮ ਕਹਤੇ, ਹਰੇਕ ਪਾਰਟੀਆਂ ਨਾਲ ਤੁਰਦੇ ਨੇ, ਗੱਠਜੋੜ ਕਰਦੇ ਨੇ।
ਹੂੰ
ਜਿਨ੍ਹਾਂ ਨੇ ਬੀਜੇਪੀ ਨੇ ਤੁਸੀਂ ਦੇਖੋ ਵੀ ਕਿੱਡਾ ਵੱਡਾ ਮਤਲਬ ਚਿਹਰਾ ਉਹਨਾਂ ਦਾ ਜਿਹੜਾ ਨੰਗਾ ਹੋਇਆ, ਆਪਣੇ ਕਿਸਾਨਾਂ ਨਾਲ ਕੀ ਕੀਤਾ। ਉਹਨਾਂ ਨੂੰ ਸਿਰਫ ਵੋਟ ਤੱਕ ਮਤਲਬ ਆ। ਵੋਟ ਦੀ ਜਿਹੜੀ ਰਾਜਨੀਤੀ ਅਸਲ ਅਕਾਲੀਆਂ ਦੀ ਹੁੰਦੀ ਸੀ ਉਹ ਇਹ ਹੁੰਦੀ ਸੀ ਵੀ ਸਾਡੀ ਜਿਹੜੀ ਪੰਥਕ ਸੋਚ ਹੈ ਉਸ ਨੂੰ ਅਸੀਂ ਨੁਹਾਰ ਲਿਆ ਕੇ ਲੈ ਕੇ ਆਉਣੀ ਆ।
ਹੂੰ
ਸਰਦਾਰ simranjeet singh maan ਜੀ ਦੀ ਗੱਲ ਕਰ ਲਈਏ, ਜਦੋਂ ਜਿੱਤ ਕੇ ਉਹ ਗਏ ਸੀ ਪਾਰਲੀਮੈਂਟ ਦੇ ਵਿੱਚ, ਉਹਨਾਂ ਨੇ ਕਿਰਪਾਨ ਦੇ ਉੱਤੇ ਡਟ ਗਏ ਸੀ ਉਹ।
ਹੂੰ
ਉਹ ਸੋਚ ਕੀ ਸੀ? ਆਪਣੀ ਪੰਥ ਦੀ ਸੋਚ ਸੀ। ਪੰਥ ਦੀ ਸੋਚ ਕਿਸੇ ਤੋਂ ਵੱਖ ਨਹੀਂ ਹੈਗੀ। ਉਹ ਉਹ ਪੰਥ ਦੀ ਜਿਹੜੀ ਸੋਚ ਆ ਉਹ ਹੈਗੀ ਆ ਅਕਾਲ ਪੁਰਖ ਦੀ, ਜਿਹੜੀ ਸਭ ਧਰਮਾਂ ਨੂੰ ਇੱਕ ਲੈ ਕੇ ਤੁਰਦੀ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੋਚ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਕਿਸੇ ਧਰਮ ਦੇ ਵਿਤਕਰਾ ਨਹੀਂ ਕਰਦੇ। ਗੁਰੂ ਸਾਹਿਬ ਨੇ ਹਰ ਧਰਮਾਂ ਨੂੰ ਅਪਣਾਇਆ ਗਾ। ਅਸੀਂ ਆਪਣੇ ਅਕੀਦੇ 'ਤੇ ਕਾਇਮ ਰਹੀਏ ਤਾਂ ਆਪਾਂ ਨੂੰ ਜਿਹੜੀ ਵੋਟ ਆ ਉਹ ਹਿੰਦੂ ਵੀ ਪਾਊਗਾ, ਮੁਸਲਮਾਨ ਵੀ ਪਾਊਗਾ ਅਤੇ ਕ੍ਰਿਸਚਨ ਵੀ ਪਾਊਗਾ, ਅਤੇ ਸਿੱਖਾਂ ਨੇ ਤਾਂ ਆਪਣੀ ਪਾਉਣੀ ਓ ਪਾਉਣੀ ਆ।
ਹਾਂ
ਅਸੀਂ ਕਦੇ ਵੋਟ ਪਿੱਛੇ ਕਦੇ ਆਪਣੇ ਸਿਧਾਂਤ ਨਹੀਂ ਵੇ ਵੇਚੇ। ਅਸੀਂ ਵੋਟ ਪਿੱਛੇ ਕਦੇ ਆਪਣੇ ਜਿਹੜੇ ਪੰਜਾਬ ਦੇ ਸਿੱਖਾਂ ਦੀ ਮੁੱਦੇ ਨੇ ਉਹਨਾਂ ਨੂੰ ਨਹੀਂ ਵੇਚਿਆ। ਅਸੀਂ ਵੋਟ ਪਿੱਛੇ ਕਦੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਨਹੀਂ ਜਾਰੀ ਕਰਾਏ ਵੀ ਸਾਨੂੰ ਸਰਸੇ ਵਾਲੇ ਦੀ ਵੋਟ ਪੈ ਜੇ। ਅਸੀਂ ਉਹ ਨਹੀਂ ਕੀਤਾ, ਨਾ ਕਦੇ ਭਵਿੱਖ ਦੇ ਵਿੱਚ ਇਹੋ ਜਿਹਾ ਕਦੇ ਹੋਣਾ ਹੈ। ਕਿਉਂ? ਕਿਉਂਕਿ ਜਿਹੜੀ shiromani akali dal amritsar ਆ ਉਹ ਛਿਆਸੀ ਤੋਂ ਬਾਅਦ ਹੋਂਦ ਦੇ ਵਿੱਚ ਆਈ ਆ। ਸ਼੍ਰੀ ਅਕਾਲ ਤਖਤ ਸਾਹਿਬ ਨੇ ਮਨਜ਼ੂਰੀ ਦਿੱਤੀ ਸੀ ਕਿ ਸਭ ਪਾਰਟੀਆਂ ਖਾਰਜ ਨੇ, ਸਿਰਫ ਇੱਕੋ ਪਾਰਟੀ ਰਹੂਗੀ shiromani akali dal amritsar. ਉਹਦੇ 'ਤੇ ਲੜਾਂਗੇ, ਉਹਦੇ 'ਤੇ ਜੀਵਾਂਗੇ, ਉਹਦੇ 'ਤੇ ਮਰਾਂਗੇ। ਇਹ ਸਾਡੀ ਅਪੀਲ ਵੀ ਹੈ, ਗੁਜ਼ਾਰਿਸ਼ ਵੀ ਹੈ ਵੀ ਕਹਿੰਦੇ ਆ ਵੀ ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ, ਪਰ ਜਿਹੜੇ ਅਕੀਦੇ ਹੁੰਦੇ ਆ, ਜਿਹੜੇ ਸਿਧਾਂਤ ਹੁੰਦੇ ਆ, ਉਹਨਾਂ ਤੇ ਨਹੀਂ ਕਦੇ ਵੀ ਜਿਹੜੀ ਮਤਲਬ ਹੇਰ ਫੇਰ ਹੁੰਦੀ।
ਹੂੰ ਜਸਪਾਲ ਸਿੰਘ ਜੀ, ਸਮਾਂ ਦਿੱਤਾ ਤੁਸੀਂ, ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।